aamaadmiparty ਦੇ ਵੱਲੋਂ ਪੰਜਾਬ ਦੇ ਪੰਜ ਹਲਕਿਆਂ ਦੇ ਵਿੱਚ ਆਪਣੇ ਨਵੇਂ halkaincharge ਨਿਯੁਕਤ ਕੀਤੇ ਗਏ ਨੇ, ਜਿਸ ਦੇ ਵਿੱਚ ਜ਼ਿਲ੍ਹਾ ਕਪੂਰਥਲਾ ਦੇ ਅਧੀਨ ਆਉਂਦੇ ਹਲਕਾ Phagwara ਦੇ ਵਿੱਚ ਹਰਨੂਰ ਸਿੰਘ ਹਰਜੀ ਨੂੰ Phagwara ਦਾ halkaincharge ਬਣਾਇਆ ਗਿਆ। ਤਾਂ HarjiMann ਦੇ halkaincharge ਲੱਗਣ ਤੇ Phagwara ਦੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। Phagwara ਦੇ ਵਿੱਚ ਜਸ਼ਨ ਦਾ ਮਾਹੌਲ ਹੈ ਤੇ ਉਧਰ aamaadmiparty ਦੇ ਵਰਕਰਾਂ ਦਾ ਕਹਿਣਾ ਹੈ ਕਿ Phagwara ਦੇ ਲੋਕਾਂ ਦੀ ਵੀ ਡਿਮਾਂਡ ਸੀ ਕਿ HarjiMann ਵਰਗੇ ਨੌਜਵਾਨਾਂ ਜਿਨ੍ਹਾਂ ਨੂੰ ਹਲਕੇ ਦੇ ਵਿੱਚ ਕਮਾਨ ਦਿੱਤੀ ਜਾਵੇ ਤੇ Phagwara ਸ਼ਹਿਰ ਤਰੱਕੀ ਕਰ ਸਕੇ। ਉਧਰ ਹੀ ਨਵੇਂ halkaincharge HarjiMann ਦਾ ਇਹ ਕਹਿਣਾ ਹੈ ਕਿ ਜਿਹੜੀ ਜ਼ਿੰਮੇਵਾਰੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਦਿੱਤੀ ਗਈ ਹੈ, ਉਸ ਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਉਣਗੇ ਤੇ Phagwara ਵਾਸੀਆਂ ਦੀ ਉਮੀਦਾਂ ਤੇ ਵੀ ਖਰੇ ਉਤਰਨਗੇ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਸਾਡੇ HarjiMann ਜੀ, ਹਰਨੂਰ ਮਾਨ ਜੀ ਨੂੰ ਅੱਜ ਸਾਡੀ aamaadmiparty ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ ਸਾਡੇ ਸੂਬੇ ਦੇ ਪ੍ਰਭਾਰੀ ਔਰ ਸਾਡੇ ਪੰਜਾਬ ਦੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਔਰ ਪੰਜਾਬ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਦਾ ਔਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ, ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵੀ HarjiMann ਜੀ ਨੂੰ ਜਿਹੜਾ ਉਹਨਾਂ ਨੇ ਪੰਜਾਬ ਫਗਵਾੜੇ ਦਾ halkaincharge ਲਾਇਆ ਵਾ। ਔਰ ਮਾਨ ਸਾਹਿਬ ਦਾ ਇਹ ਜਿਹੜਾ ਬੂਟਾ ਕਿੰਨੇ ਸਾਲਾਂ ਤੋਂ ਸੇਵਾ ਕਰ ਰਹੇ ਫਗਵਾੜੇ ਦੀ, ਹਲਕੇ ਦੀ, ਔਰ ਉਹ ਅੱਜ ਉਹਦਾ ਫਲ ਮਿਲਿਆ ਵਾ HarjiMann ਜੀ ਨੂੰ, ਕਿਉਂਕਿ ਅੱਗੇ ਇਹਨਾਂ ਨੇ ਬਾਗਡੋਰ ਸਾਂਭਣੀ ਆ। ਮੈਂ ਤਾਂ ਪਹਿਲਾਂ ਹੀ ਮਾਨ ਸਾਹਿਬ ਨੂੰ ਕਿਹਾ ਸੀ ਵੀ ਇਹ 2027 ਚ ਅਸੀਂ ਤਾਂ ਹਰਜੀ ਨੂੰ ਐਮਐਲਏ ਦੇਖਣਾ ਚਾਹੁੰਦੇ ਆ ਜੀ। ਔਰ ਸਾਰਾ ਫਗਵਾੜੇ ਦਾ ਯੂਥ ਸਾਰੇ ਔਰ ਪੂਰੀ ਮਿਹਨਤ ਨਾਲ, ਤਨਦੇਹੀ ਨਾਲ ਇਹ ਜਿਹੜਾ ਫਗਵਾੜੇ ਦਾ, ਪਿੰਡਾਂ ਦਾ ਵੀ, ਸ਼ਹਿਰ ਦਾ ਵੀ ਵਿਕਾਸ ਕਰਨ ਦੇ ਵਿੱਚ ਇਹ ਰਾਤ ਦਿਨ ਇਹਨਾਂ ਦੇ ਫੋਨ ਵੀ ਆਉਂਦੇ ਰਹਿੰਦੇ, ਉੱਦਾਂ ਵੀ ਇਹ ਲੱਗੇ ਰਹਿੰਦੇ ਵੀ ਆਪਾਂ ਆਹ ਕਰਾਈਏ, ਹੁਣ ਮੇਅਰ ਸਾਹਿਬ ਆਹ ਕਰਾਈਏ। ਮੈਂ ਕਿਹਾ ਸਾਰਾ ਆਪਾਂ ਕਰੀ ਜਾਣਾ ਇੱਕ ਇੱਕ ਕਰਕੇ। ਇਹਨਾਂ ਦਾ ਫੇਰ ਵੀ ਸ਼ਹਿਰ ਦੇ ਵਿੱਚ ਬਹੁਤ ਲਗਨ ਆ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਸੇ ਤਰ੍ਹਾਂ ਇਹਨਾਂ ਦੀ ਜਿਹੜੀ ਆ ਤਰੱਕੀ ਹੁੰਦੀ ਰਵੇ।
ਜੋ ਅੱਜ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਨੀਸ਼ ਸਿਸੋਦੀਆ ਜੀ ਜੋ ਪੰਜਾਬ ਦੇ ਪ੍ਰਭਾਰੀ ਨੇ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੂਬੇ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੇ ਜੋ ਜ਼ਿੰਮੇਵਾਰੀ ਅੱਜ ਮੇਰੇ ਝੋਲੀ ਪਾਈ ਹੈ, ਮੈਂ ਉਹਨਾਂ ਦਾ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਗੁਜ਼ਾਰ ਹਾਂ। ਮੈਂ ਆਪਣੀ ਪੂਰੀ ਹਾਈ ਕਮਾਂਡ ਦਾ ਇਸ ਚੀਜ਼ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਪਰਿਵਾਰ ਉੱਤੇ ਫਾਦਰ ਸਾਹਿਬ ਦੀ ਮਿਹਨਤ ਨੂੰ ਅੱਗੇ ਦੇਖਦੇ ਹੋਏ, ਮੇਰੀ ਮਿਹਨਤ ਨੂੰ ਅੱਗੇ ਦੇਖਦੇ ਹੋਏ ਅੱਜ ਇਹ ਜ਼ਿੰਮੇਵਾਰੀ ਮੇਰੀ ਝੋਲੀ ਪਾਈ ਆ। ਮੈਂ ਪੂਰੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਤੇ ਮੈਂ ਇਹਨਾਂ ਨੂੰ, ਪੂਰੀ ਪੰਜਾਬ ਫਗਵਾੜੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਜੋ ਫਗਵਾੜੇ ਦੇ ਬਿਹਤਰੀ ਦੇ ਕੰਮ ਹੋਣਗੇ, ਜੋ ਵਿਕਾਸ ਦੇ ਕੰਮ ਹੋਣਗੇ, ਜੋ ਲੋਕਾਂ ਦੇ ਹਿੱਤਾਂ ਦੇ ਕੰਮ ਹੋਣਗੇ, ਜਿਵੇਂ ਫਾਦਰ ਸਾਹਿਬ ਨੇ ਪਿਛਲੇ 40 ਸਾਲ ਤੋਂ ਫਗਵਾੜੇ ਦੀ ਸੇਵਾ ਕੀਤੀ ਆ, ਮੈਂ ਉਸੇ ਤਰ੍ਹਾਂ ਆਪਣੀ ਤਨਦੇਹੀ ਦੇ ਨਾਲ, ਆਪਣੀ ਪੂਰੀ ਇਮਾਨਦਾਰੀ ਦੇ ਨਾਲ, ਆਪਣੀ ਪੂਰੀ ਮਿਹਨਤ ਦੇ ਨਾਲ ਲੋਕਾਂ ਦੀ ਸੇਵਾ ਇਸੇ ਤਰ੍ਹਾਂ ਕਰਦਾ ਰਹਾਂਗਾ ਜੀ।
ਅੱਜ ਬਹੁਤ ਖੁਸ਼ੀ ਦਾ ਦਿਨ ਆ ਕਿਉਂਕਿ ਮੇਰੇ ਛੋਟੇ ਵੀਰ ਹਰਨੂਰ ਸਿੰਘ HarjiMann ਨੂੰ Phagwara ਦਾ HalkaIncharge ਲਗਾਇਆ ਗਿਆ ਔਰ ਮੈਂ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਜੀ ਦਾ, ਸਿਸੋਦੀਆ ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡੇ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਔਰ ਸਾਡੇ ਜਿਹੜੇ ਮੇਅਰ ਆ ਰਾਮਪਾਲ ਉੱਪਲ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਈ ਕਮਾਨ ਦਾ, ਖਾਸ ਤੌਰ ਤੇ ਜਿਨ੍ਹਾਂ ਨੇ ਇੱਕ ਮਿਹਨਤ ਦੇਖ ਕੇ ਸਾਡੇ ਛੋਟੇ ਵੀਰ ਨੇ ਜਦ ਦੀ aamaadmiparty join ਕੀਤੀ, ਉਸ ਤੋਂ ਬਾਅਦ ਮਿਹਨਤ ਹੀ ਕੀਤੀ ਆ, ਚਾਹੇ ਜਿਮਨੀ ਚੋਣ ਸੀ, ਚਾਹੇ ਲੋਕ ਸਭਾ ਸੀ, ਚਾਹੇ ਕਾਰਪੋਰੇਸ਼ਨ ਸੀ, ਔਰ ਮਿਹਨਤ ਦਾ ਜਿਹੜਾ ਫਲ ਅੱਜ ਸਾਡੇ ਛੋਟੇ ਵੀਰ ਨੂੰ ਮਿਲਿਆ। ਔਰ ਮੈਂ ਸਾਰੇ ਵਰਕਰਾਂ ਨੂੰ ਅੱਜ ਤੁਹਾਡੇ ਰਾਹੀਂ ਇੱਕ ਮਾਧਿਅਮ ਰਾਹੀਂ ਮੈਸੇਜ ਦੇਣਾ ਚਾਹੁੰਦਾ ਵੀ ਅੱਜ ਤੋਂ ਤੁਸੀਂ ਤਿਆਰੀ ਕਰ ਲਓ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਸਾਰੇ ਵਰਕਰਾਂ ਨੂੰ ਵੀ ਅੱਜ ਤੋਂ ਤਿਆਰੀ ਕਰ ਲਓ, 2027 ਦੇ ਵਿੱਚ ਫਗਵਾੜੇ ਦਾ ਜਿਹੜਾ ਆਪਾਂ ਹਰਨੂਰ ਸਿੰਘ HarjiMann ਨੂੰ ਆਪਾਂ ਮੇਅਰ ਬਣਾਉਣਾ, ਐਮਐਲਏ ਬਣਾਉਣਾ। ਔਰ ਜਿਹੜਾ ਤੁਹਾਡੀ ਸਾਰਿਆਂ ਦੀ ਮਿਹਨਤ ਦਾ ਸਦਕਾ ਇਹ ਖੁਸ਼ੀ ਆ, ਇਹ ਮੇਰੇ ਮਨ ਨੂੰ ਖੁਸ਼ੀ ਕਿਉਂਕਿ ਮੇਰਾ ਛੋਟਾ ਵੀਰ ਜਿਹੜਾ ਹਰਨੂਰ HarjiMann halkaincharge ਬਣਿਆ, ਇਹ ਐਮਐਲਏ ਬਣ ਗਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਮੇਰਾ ਛੋਟਾ ਵੀਰ, ਮੇਰਾ ਬੇਟੇ ਦੇ ਸਮਾਨ ਜਿਹੜਾ HarjiMann ਹੈ, ਜਿਹਨੂੰ ਬਹੁਤ ਹੀ ਵੱਡਾ ਅਹੁਦਾ ਜਿਹੜਾ ਕਿ ਅੱਜ halkaincharge ਦਾ ਦਿੱਤਾ ਗਿਆ ਹੈ, ਇਹ ਸਿਰਫ ਉਹਦੀ ਮਿਹਨਤ ਹੀ ਹੈ। ਮੈਂ ਹੁਣ ਇਹਦੇ 'ਚ ਕੀ ਤੁਹਾਨੂੰ ਕਹਾਂ, ਇਹਨੂੰ ਅੱਧੀ ਰਾਤ ਨੂੰ ਵੀ ਫੋਨ ਕਰ ਲਓ ਤੇ ਅੱਧੀ ਰਾਤ ਨੂੰ ਵੀ ਇਹ ਤਤਪਰ ਰਹਿੰਦਾ ਕੰਮ ਕਰਨ ਦੇ ਲਈ। ਕਦੀ ਏਦਾਂ ਨਹੀਂ ਹੋਇਆ ਕਿ ਉਹਨੇ ਫੋਨ ਨਹੀਂ ਚੱਕਿਆ। ਜੇ ਚੱਕਿਆ, ਨਹੀਂ ਵੀ ਚੱਕਿਆ ਤੇ ਉਹਨੇ ਬੈਕ ਕਾਲ ਜ਼ਰੂਰ ਕਰਨੀ ਹੈ। ਅੱਜ ਉਹਦੀ ਮਿਹਨਤ ਦੇ ਨਤੀਜੇ ਆਪਾਂ ਇੱਥੇ ਖੜੇ ਆ ਕਿ ਅੱਜ ਉਹਨੂੰ halkaincharge ਬਣਾਇਆ ਗਿਆ। ਇੱਥੇ ਜਿੱਥੇ ਹੀ ਮੈਂ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਉੱਥੇ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਉਹਨਾਂ ਦੀ ਮਿਹਨਤ ਨੂੰ ਦੇਖ ਕੇ ਉਹਨਾਂ ਦੇ ਘਰ ਇੱਕ ਹੋਰ ਬੂਟਾ ਲਾ ਦਿੱਤਾ ਹੈ। ਜਿੱਥੇ ਪਹਿਲੇ ਜੋਗਿੰਦਰ ਸਿੰਘ ਮਾਨ ਜੀ ਕੰਮ ਕਰਦੇ ਸੀ, ਅੱਜ ਉਹਨਾਂ ਦੇ ਹੀ ਨਕਸ਼ੇ ਕਦਮ ਤੇ ਚੱਲਦੇ ਹੋਏ HarjiMann ਹੈ। ਔਰ 2027 ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਪੂਰੇ Phagwara ਵਾਸੀ ਇਹਨਾਂ ਨੂੰ ਵੋਟਾਂ ਪਾ ਕੇ ਤੇ ਐਮਐਲਏ ਬਣਾਉਣਗੇ ਤੇ ਅਸੀਂ ਇਹਨਾਂ ਦੇ ਨਾਲ ਹਰ ਵੇਲੇ ਦਿਨ ਰਾਤ ਖੜੇ ਆ। ਜਦੋਂ ਸਾਡੀ ਲੋੜ ਪੈਗੀ, ਅਸੀਂ ਇਹਨਾਂ ਦੇ ਨਾਲ ਹੀ ਆ। ਧੰਨਵਾਦ।
aamaadmiparty ਦੇ ਵੱਲੋਂ ਪੰਜਾਬ ਦੇ ਪੰਜ ਹਲਕਿਆਂ ਦੇ ਵਿੱਚ ਆਪਣੇ ਨਵੇਂ halkaincharge ਨਿਯੁਕਤ ਕੀਤੇ ਗਏ ਨੇ, ਜਿਸ ਦੇ ਵਿੱਚ ਜ਼ਿਲ੍ਹਾ ਕਪੂਰਥਲਾ ਦੇ ਅਧੀਨ ਆਉਂਦੇ ਹਲਕਾ Phagwara ਦੇ ਵਿੱਚ ਹਰਨੂਰ ਸਿੰਘ ਹਰਜੀ ਨੂੰ Phagwara ਦਾ halkaincharge ਬਣਾਇਆ ਗਿਆ। ਤਾਂ HarjiMann ਦੇ halkaincharge ਲੱਗਣ ਤੇ Phagwara ਦੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ। Phagwara ਦੇ ਵਿੱਚ ਜਸ਼ਨ ਦਾ ਮਾਹੌਲ ਹੈ ਤੇ ਉਧਰ aamaadmiparty ਦੇ ਵਰਕਰਾਂ ਦਾ ਕਹਿਣਾ ਹੈ ਕਿ Phagwara ਦੇ ਲੋਕਾਂ ਦੀ ਵੀ ਡਿਮਾਂਡ ਸੀ ਕਿ HarjiMann ਵਰਗੇ ਨੌਜਵਾਨਾਂ ਜਿਨ੍ਹਾਂ ਨੂੰ ਹਲਕੇ ਦੇ ਵਿੱਚ ਕਮਾਨ ਦਿੱਤੀ ਜਾਵੇ ਤੇ Phagwara ਸ਼ਹਿਰ ਤਰੱਕੀ ਕਰ ਸਕੇ। ਉਧਰ ਹੀ ਨਵੇਂ halkaincharge HarjiMann ਦਾ ਇਹ ਕਹਿਣਾ ਹੈ ਕਿ ਜਿਹੜੀ ਜ਼ਿੰਮੇਵਾਰੀ ਪਾਰਟੀ ਦੇ ਵੱਲੋਂ ਉਹਨਾਂ ਨੂੰ ਦਿੱਤੀ ਗਈ ਹੈ, ਉਸ ਨੂੰ ਪੂਰੀ ਤਨਦੇਹੀ ਦੇ ਨਾਲ ਨਿਭਾਉਣਗੇ ਤੇ Phagwara ਵਾਸੀਆਂ ਦੀ ਉਮੀਦਾਂ ਤੇ ਵੀ ਖਰੇ ਉਤਰਨਗੇ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਸਾਡੇ HarjiMann ਜੀ, ਹਰਨੂਰ ਮਾਨ ਜੀ ਨੂੰ ਅੱਜ ਸਾਡੀ aamaadmiparty ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ, ਸਾਡੇ ਸੂਬੇ ਦੇ ਪ੍ਰਭਾਰੀ, ਔਰ ਸਾਡੇ ਪੰਜਾਬ ਦੇ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਔਰ ਪੰਜਾਬ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਜੀ ਦਾ ਔਰ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਹੜੇ ਸਾਡੇ ਮੈਂਬਰ ਪਾਰਲੀਮੈਂਟ, ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵੀ HarjiMann ਜੀ ਨੂੰ ਜਿਹੜਾ ਉਹਨਾਂ ਨੇ ਪੰਜਾਬ ਫਗਵਾੜੇ ਦਾ Halkaincharge ਲਾਇਆ ਵਾ। ਔਰ ਮਾਨ ਸਾਹਿਬ ਦਾ ਇਹ ਜਿਹੜਾ ਬੂਟਾ ਕਿੰਨੇ ਸਾਲਾਂ ਤੋਂ ਸੇਵਾ ਕਰ ਰਹੇ ਫਗਵਾੜੇ ਦੀ, ਹਲਕੇ ਦੀ, ਔਰ ਉਹ ਅੱਜ ਉਹਦਾ ਫਲ ਮਿਲਿਆ ਵਾ HarjiMann ਜੀ ਨੂੰ, ਕਿਉਂਕਿ ਅੱਗੇ ਇਹਨਾਂ ਨੇ ਬਾਗਡੋਰ ਸਾਂਭਣੀ ਆ। ਮੈਂ ਤਾਂ ਪਹਿਲਾਂ ਹੀ ਮਾਨ ਸਾਹਿਬ ਨੂੰ ਕਿਹਾ ਸੀ ਵੀ ਇਹ 2027 ਚ ਅਸੀਂ ਤਾਂ ਹਰਜੀ ਨੂੰ ਐਮਐਲਏ ਦੇਖਣਾ ਚਾਹੁੰਦੇ ਆ ਜੀ। ਔਰ ਸਾਰਾ ਫਗਵਾੜੇ ਦਾ ਯੂਥ ਸਾਰੇ ਔਰ ਪੂਰੀ ਮਿਹਨਤ ਨਾਲ, ਤਨਦੇਹੀ ਨਾਲ ਇਹ ਜਿਹੜਾ ਫਗਵਾੜੇ ਦਾ, ਪਿੰਡਾਂ ਦਾ ਵੀ, ਸ਼ਹਿਰ ਦਾ ਵੀ ਵਿਕਾਸ ਕਰਨ ਦੇ ਵਿੱਚ ਇਹ ਰਾਤ ਦਿਨ ਇਹਨਾਂ ਦੇ ਫੋਨ ਵੀ ਆਉਂਦੇ ਰਹਿੰਦੇ, ਉੱਦਾਂ ਵੀ ਇਹ ਲੱਗੇ ਰਹਿੰਦੇ ਵੀ ਆਪਾਂ ਆਹ ਕਰਾਈਏ, ਹੁਣ ਮੇਅਰ ਸਾਹਿਬ ਆਹ ਕਰਾਈਏ। ਮੈਂ ਕਿਹਾ ਸਾਰਾ ਆਪਾਂ ਕਰੀ ਜਾਣਾ ਇੱਕ ਇੱਕ ਕਰਕੇ। ਇਹਨਾਂ ਦਾ ਫੇਰ ਵੀ ਸ਼ਹਿਰ ਦੇ ਵਿੱਚ ਬਹੁਤ ਲਗਨ ਆ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਇਸੇ ਤਰ੍ਹਾਂ ਇਹਨਾਂ ਦੀ ਜਿਹੜੀ ਆ ਤਰੱਕੀ ਹੁੰਦੀ ਰਵੇ।
ਜੋ ਅੱਜ ਸਾਡੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਨੀਸ਼ ਸਿਸੋਦੀਆ ਜੀ ਜੋ ਪੰਜਾਬ ਦੇ ਪ੍ਰਭਾਰੀ ਨੇ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੂਬੇ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਨੇ ਜੋ ਜ਼ਿੰਮੇਵਾਰੀ ਅੱਜ ਮੇਰੇ ਝੋਲੀ ਪਾਈ ਹੈ, ਮੈਂ ਉਹਨਾਂ ਦਾ ਤਹਿ ਦਿਲੋਂ, ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਗੁਜ਼ਾਰ ਹਾਂ। ਮੈਂ ਆਪਣੀ ਪੂਰੀ ਹਾਈ ਕਮਾਂਡ ਦਾ ਇਸ ਚੀਜ਼ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਪਰਿਵਾਰ ਉੱਤੇ ਫਾਦਰ ਸਾਹਿਬ ਦੀ ਮਿਹਨਤ ਨੂੰ ਅੱਗੇ ਦੇਖਦੇ ਹੋਏ, ਮੇਰੀ ਮਿਹਨਤ ਨੂੰ ਅੱਗੇ ਦੇਖਦੇ ਹੋਏ ਅੱਜ ਇਹ ਜ਼ਿੰਮੇਵਾਰੀ ਮੇਰੀ ਝੋਲੀ ਪਾਈ ਆ। ਮੈਂ ਪੂਰੀ ਹਾਈ ਕਮਾਂਡ ਦਾ ਧੰਨਵਾਦ ਕਰਦਾ ਤੇ ਮੈਂ ਇਹਨਾਂ ਨੂੰ, ਪੂਰੀ ਪੰਜਾਬ ਫਗਵਾੜੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਜੋ ਫਗਵਾੜੇ ਦੇ ਬਿਹਤਰੀ ਦੇ ਕੰਮ ਹੋਣਗੇ, ਜੋ ਵਿਕਾਸ ਦੇ ਕੰਮ ਹੋਣਗੇ, ਜੋ ਲੋਕਾਂ ਦੇ ਹਿੱਤਾਂ ਦੇ ਕੰਮ ਹੋਣਗੇ, ਜਿਵੇਂ ਫਾਦਰ ਸਾਹਿਬ ਨੇ ਪਿਛਲੇ 40 ਸਾਲ ਤੋਂ ਫਗਵਾੜੇ ਦੀ ਸੇਵਾ ਕੀਤੀ ਆ, ਮੈਂ ਉਸੇ ਤਰ੍ਹਾਂ ਆਪਣੀ ਤਨਦੇਹੀ ਦੇ ਨਾਲ, ਆਪਣੀ ਪੂਰੀ ਇਮਾਨਦਾਰੀ ਦੇ ਨਾਲ, ਆਪਣੀ ਪੂਰੀ ਮਿਹਨਤ ਦੇ ਨਾਲ ਲੋਕਾਂ ਦੀ ਸੇਵਾ ਇਸੇ ਤਰ੍ਹਾਂ ਕਰਦਾ ਰਹਾਂਗਾ ਜੀ।
ਅੱਜ ਬਹੁਤ ਖੁਸ਼ੀ ਦਾ ਦਿਨ ਆ ਕਿਉਂਕਿ ਮੇਰੇ ਛੋਟੇ ਵੀਰ ਹਰਨੂਰ ਸਿੰਘ HarjiMann ਨੂੰ Phagwara ਦਾ HalkaIncharge ਲਗਾਇਆ ਗਿਆ ਔਰ ਮੈਂ ਹਾਈ ਕਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਤੌਰ ਤੇ ਅਰਵਿੰਦ ਕੇਜਰੀਵਾਲ ਜੀ ਦਾ, ਸਿਸੋਦੀਆ ਜੀ ਦਾ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡੇ ਐਮਪੀ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਔਰ ਸਾਡੇ ਜਿਹੜੇ ਮੇਅਰ ਆ ਰਾਮਪਾਲ ਉੱਪਲ ਜੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹਾਈ ਕਮਾਨ ਦਾ, ਖਾਸ ਤੌਰ ਤੇ ਜਿਨ੍ਹਾਂ ਨੇ ਇੱਕ ਮਿਹਨਤ ਦੇਖ ਕੇ ਸਾਡੇ ਛੋਟੇ ਵੀਰ ਨੇ ਜਦ ਦੀ aamaadmiparty join ਕੀਤੀ, ਉਸ ਤੋਂ ਬਾਅਦ ਮਿਹਨਤ ਹੀ ਕੀਤੀ ਆ, ਚਾਹੇ ਜਿਮਨੀ ਚੋਣ ਸੀ, ਚਾਹੇ ਲੋਕ ਸਭਾ ਸੀ, ਚਾਹੇ ਕਾਰਪੋਰੇਸ਼ਨ ਸੀ, ਔਰ ਮਿਹਨਤ ਦਾ ਜਿਹੜਾ ਫਲ ਅੱਜ ਸਾਡੇ ਛੋਟੇ ਵੀਰ ਨੂੰ ਮਿਲਿਆ। ਔਰ ਮੈਂ ਸਾਰੇ ਵਰਕਰਾਂ ਨੂੰ ਅੱਜ ਤੁਹਾਡੇ ਰਾਹੀਂ, ਇੱਕ ਮਾਧਿਅਮ ਰਾਹੀਂ ਮੈਸੇਜ ਦੇਣਾ ਚਾਹੁੰਦਾ ਵੀ ਅੱਜ ਤੋਂ ਤੁਸੀਂ ਤਿਆਰੀ ਕਰ ਲਓ। ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਸਾਰੇ ਵਰਕਰਾਂ ਨੂੰ ਵੀ ਅੱਜ ਤੋਂ ਤਿਆਰੀ ਕਰ ਲਓ, 2027 ਦੇ ਵਿੱਚ ਫਗਵਾੜੇ ਦਾ ਜਿਹੜਾ ਆਪਾਂ ਹਰਨੂਰ ਸਿੰਘ HarjiMann ਨੂੰ ਆਪਾਂ ਮੇਅਰ ਬਣਾਉਣਾ, ਐਮਐਲਏ ਬਣਾਉਣਾ। ਔਰ ਜਿਹੜਾ ਤੁਹਾਡੀ ਸਾਰਿਆਂ ਦੀ ਮਿਹਨਤ ਦਾ ਸਦਕਾ ਇਹ ਖੁਸ਼ੀ ਆ, ਇਹ ਮੇਰੇ ਮਨ ਨੂੰ ਖੁਸ਼ੀ ਕਿਉਂਕਿ ਮੇਰਾ ਛੋਟਾ ਵੀਰ ਜਿਹੜਾ ਹਰਨੂਰ HarjiMann halkaincharge ਬਣਿਆ, ਇਹ ਐਮਐਲਏ ਬਣ ਗਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ।
ਮੇਰਾ ਛੋਟਾ ਵੀਰ, ਮੇਰਾ ਬੇਟੇ ਦੇ ਸਮਾਨ ਜਿਹੜਾ HarjiMann ਹੈ, ਜਿਹਨੂੰ ਬਹੁਤ ਹੀ ਵੱਡਾ ਅਹੁਦਾ ਜਿਹੜਾ ਕਿ ਅੱਜ halkaincharge ਦਾ ਦਿੱਤਾ ਗਿਆ ਹੈ, ਇਹ ਸਿਰਫ ਉਹਦੀ ਮਿਹਨਤ ਹੀ ਹੈ। ਮੈਂ ਹੁਣ ਇਹਦੇ ਚ ਕੀ ਤੁਹਾਨੂੰ ਕਹਾਂ, ਇਹਨੂੰ ਅੱਧੀ ਰਾਤ ਨੂੰ ਵੀ ਫੋਨ ਕਰ ਲਓ ਤੇ ਅੱਧੀ ਰਾਤ ਨੂੰ ਵੀ ਇਹ ਤਤਪਰ ਰਹਿੰਦਾ ਕੰਮ ਕਰਨ ਦੇ ਲਈ। ਕਦੀ ਏਦਾਂ ਨਹੀਂ ਹੋਇਆ ਕਿ ਉਹਨੇ ਫੋਨ ਨਹੀਂ ਚੱਕਿਆ। ਜੇ ਚੱਕਿਆ, ਨਹੀਂ ਵੀ ਚੱਕਿਆ ਤੇ ਉਹਨੇ ਬੈਕ ਕਾਲ ਜ਼ਰੂਰ ਕਰਨੀ ਹੈ। ਅੱਜ ਉਹਦੀ ਮਿਹਨਤ ਦੇ ਨਤੀਜੇ ਆਪਾਂ ਇੱਥੇ ਖੜੇ ਆ ਕਿ ਅੱਜ ਉਹਨੂੰ halkaincharge ਬਣਾਇਆ ਗਿਆ। ਇੱਥੇ ਜਿੱਥੇ ਹੀ ਮੈਂ ਆਪਣੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਉੱਥੇ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਜਿਨ੍ਹਾਂ ਨੇ ਉਹਨਾਂ ਦੀ ਮਿਹਨਤ ਨੂੰ ਦੇਖ ਕੇ ਉਹਨਾਂ ਦੇ ਘਰ ਇੱਕ ਹੋਰ ਬੂਟਾ ਲਾ ਦਿੱਤਾ ਹੈ। ਜਿੱਥੇ ਪਹਿਲੇ ਜੋਗਿੰਦਰ ਸਿੰਘ ਮਾਨ ਜੀ ਕੰਮ ਕਰਦੇ ਸੀ, ਅੱਜ ਉਹਨਾਂ ਦੇ ਹੀ ਨਕਸ਼ੇ ਕਦਮ ਤੇ ਚੱਲਦੇ ਹੋਏ HarjiMann ਹੈ। ਔਰ 2027 ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਪੂਰੇ Phagwara ਵਾਸੀ ਇਹਨਾਂ ਨੂੰ ਵੋਟਾਂ ਪਾ ਕੇ ਤੇ ਐਮਐਲਏ ਬਣਾਉਣਗੇ ਤੇ ਅਸੀਂ ਇਹਨਾਂ ਦੇ ਨਾਲ ਹਰ ਵੇਲੇ ਦਿਨ ਰਾਤ ਖੜੇ ਆ। ਜਦੋਂ ਸਾਡੀ ਲੋੜ ਪੈਗੀ, ਅਸੀਂ ਇਹਨਾਂ ਦੇ।